ਹੁਣ ਸੱਤ ਅੱਠ ਸਾਲਾਂ 'ਚ ਸਾਰੀ ਪਾਰਟੀਆਂ ਦੇ ਕੰਮਕਾਜ ਤੁਸੀਂ ਦੇਖ ਲਿੱਤੇ ਨੇ। ਬਾਦਲ ਸਾਹਿਬ ਦੇ ਕੰਮਕਾਜ ਦੇਖੇ, ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਮਹਾਰਾਜ ਸਾਹਿਬ ਦੇ ਦੇਖੇ, ਆਪਣੇ ਆਪ ਨੂੰ ਗਰੀਬ ਕਹਿਣ ਵਾਸਤੇ ਚੰਨੀ ਸਾਹਿਬ ਦੇ ਦੇਖੇ, ਤੇ ਬਹੁਤ ਵੱਡੀ ਗਿਣਤੀ ਦੇ ਨਾਲ ਕਾਮਯਾਬ ਹੋਈ ਇਸ ਬਦਲਾਵ ਸਰਕਾਰ ਦੇ ਜਿਹੜਾ Bhagwant Mann ਆਮ ਆਦਮੀ ਆਪਣੇ ਆਪ ਨੂੰ ਕਹਿਲਾਉਂਦਾ ਹੈ, ਦੋ ਸਾਲਾਂ ਤੇ ਉਹਦੇ ਕੰਮਕਾਜ ਵੀ ਦੇਖ ਲਿੱਤੇ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਪਾਸੇ ਉਹ ਤਕੜੀ ਦੇ ਤਰਾਜ਼ੂ 'ਚ ਨੱਪ ਲਿਓ ਨੱਪ ਲਿਓ ਤੁਸੀਂ, ਇੱਕ ਪਾਸੇ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਕੀਤੇ ਕੀਤੇ ਹੋਏ ਕੰਮ, ਤੇ ਦੂਜੇ ਪਾਸੇ ਇਹਨਾਂ ਦੋਵਾਂ ਪਾਰਟੀਆਂ ਦੇ ਕੰਮਾਂ ਨੂੰ ਇਕੱਠੇ ਹੀ ਜੋੜ ਲਓ। ਅੱਜ ਦੱਸੋ ਤੁਹਾਡੇ ਪਿੰਡ 'ਚ ਉਹ ਕਿਹੜਾ ਵਿਕਾਸ ਦਾ ਕੰਮ ਹੋਇਆ ਹੈ, ਕਿਸ ਵਰਗ ਨੂੰ ਉਹ ਕਿਹੜੀ ਸਹੂਲਤ ਮਿਲੀ ਹੈਗੀ, ਉਹ ਕਿਹੜਾ ਕੰਮ ਹੈਗਾ ਜਿਹੜਾ ਬਾਦਲ ਸਾਹਿਬ ਦਾ ਕੀਤਾ ਹੋਇਆ ਜਾਂ ਦਿੱਤੀ ਹੋਈ ਸਹੂਲਤ ਨਹੀਂ, ਲੇਕਿਨ ਇਹਨਾਂ ਪਾਰਟੀਆਂ ਦੀ ਦਿੱਤੀ ਹੋਈ ਸਹੂਲਤਾਂ ਹੈਗੀਆਂ। ਹਕੀਕਤ ਆ ਹੈਗੀ ਕਿ ਹਰੇਕ ਵਰਗ ਦੀ ਬਾਂਹ ਜੇ ਕਿਸੇ ਨੇ ਫੜੀ ਤਾਂ ਤੁਹਾਡੇ ਆਪਣੇ ਬਾਦਲ ਸਾਹਿਬ ਤੇ ਤੁਹਾਡੀ ਆਪਣੀ Shiromani Akali Dal ਨੇ ਫੜੀ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰੇ ਨਹੀਂ ਲਿੱਤੇ, ਕੱਲੇ ਵੋਟਾਂ ਦੀ ਰਾਜਨੀਤੀ ਨਹੀਂ, ਲੋਕਾਂ ਦੇ ਪਿਆਰ ਦੇ ਉਹਨਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਲੀ ਰਾਜਨੀਤੀ ਕੀਤੀ। ਜਿਹੜੇ ਮੁੱਖ ਮੰਤਰੀ ਨੇ ਆਪ ਮੁੱਖ ਮੰਤਰੀ ਬਣ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਆਉਂਦੇ ਸੀ ਕਿ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਤਕਲੀਫਾਂ ਮੈਂ ਸੁਣਾਂ, ਤੇ ਉਹਨਾਂ ਦੇ ਬਾਅਦ ਤੁਸੀਂ ਕਿੰਨੇ ਮੁੱਖ ਮੰਤਰੀ ਦੇਖ ਲਏ, ਮੁੜ ਕੇ ਕਦੇ ਕੈਪਟਨ ਸਾਹਿਬ ਨਜ਼ਰ ਆਏ ਤੁਹਾਨੂੰ, ਚੰਨੀ ਸਾਹਿਬ ਕਦੇ ਨਜ਼ਰ ਆਏ? ਤੇ ਜਿਹੜਾ ਕਹਿੰਦਾ ਸੀ ਕਿ ਸਰਕਾਰਾਂ ਤਾਂ ਪਿੰਡਾਂ ਤੋਂ ਚੱਲਣਗੀਆਂ, ਤੁਹਾਡੇ ਵਿੱਚ ਹੈਗੇ ਤੁਹਾਡੇ ਵਿੱਚ ਹੀ ਰਵਾਂਗੇ, ਦੋ ਸਾਲਾਂ ਤੋਂ Bhagwant Mann ਜੇ ਕਿਸੇ ਨੂੰ ਨਜ਼ਰ ਆਇਆ ਤਾਂ ਉਹ ਵੀ ਦੱਸ ਦਿਓ। ਚਲੋ ਨਜ਼ਰ ਨਹੀਂ ਆਏ ਤਾਂ ਠੀਕ ਹੈ, ਲੇਕਿਨ ਕੁਛ ਦੇ ਤਾਂ ਦਿੰਦੇ। ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਸੀ ਕਾਂਗਰਸ ਪਾਰਟੀ ਨੇ, ਰਾਜਾ ਸਾਹਿਬ ਨੇ ਕੀ ਵਾਅਦੇ ਕੀਤੇ ਸੀਗੇ? ਕਾਂਗਰਸ ਪਾਰਟੀ ਨੇ ਘਰ ਘਰ ਨੌਕਰੀਆਂ ਦੇਣ ਦੇ ਫਾਰਮ ਤੁਹਾਡੇ ਬੱਚਿਆਂ ਤੋਂ ਭਰਵਾਏ ਹੋਣਗੇ। ਅੱਜ ਮੈਨੂੰ ਦੱਸ ਤਾਂ ਦਿਓ, ਪੰਜ ਸਾਲਾਂ ਵਿੱਚ ਉਸ ਕਾਂਗਰਸ ਪਾਰਟੀ ਨੇ ਕਿਹਦੇ ਘਰ 'ਚ ਕਿਹਦੇ ਬੱਚੇ ਨੂੰ, ਕਿਹਦੇ ਜਵਾਕ ਨੂੰ ਜੇ ਇੱਕ ਵੀ ਕੋਈ ਨੌਕਰੀ ਦਿੱਤੀ ਹੋਈ? ਫਾਰਮ ਭਰਵਾਏ ਕਿਸਾਨਾਂ ਤੋਂ ਸਾਰਾ ਕਰਜ਼ਾ ਮਾਫ ਕਰਾਉਣ ਵਾਸਤੇ। ਦੱਸ ਦਿਓ ਤੁਹਾਡੇ ਪਿੰਡ 'ਚ ਉਹ ਕਿਹੜਾ ਕਿਸਾਨ ਹੈ ਜਿਹਦਾ ਸਾਰਾ ਕਰਜ਼ਾ ਮਾਫ ਹੋ ਗਿਆ? ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਤਖਤ ਸਾਹਿਬ ਵੱਲ ਮੂੰਹ ਕਰਕੇ ਸਹੁੰ ਖਾਧੀਆਂ ਸੀ ਕਿ ਨਸ਼ੇ ਖਤਮ ਕਰ ਦੇਣਗੇ। ਅੱਜ ਦੱਸੋ ਨਸ਼ੇ ਕਿਹੜੇ ਖਤਮ ਉਹਨਾਂ ਨੇ ਕੀਤੇ? ਤੇ ਜਿਹੜਾ ਆ ਜਿਹੜੇ ਸੀਗੇ ਝੂਠ ਮਾਰਨ ਵਾਲੇ, ਇਸ ਤੋਂ ਵੀ ਵੱਡੇ ਵਾਅਦੇ, ਲਾਰੇ ਇਸ ਤੋਂ ਵੀ ਵੱਡੇ। ਆ ਬੀਬੀਆਂ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ ਵਿੱਚ ਆਣਗੇ। ਦੱਸੋ ਜੇ ਇਹਨਾਂ ਸਾਰਿਆਂ ਤੋਂ ਫਾਰਮ ਭਰਵਾਏ ਸੀ ਕਿ ਨਹੀਂ ਭਰਵਾਏ ਸੀ? ਤੇ ਦੋ ਸਾਲ ਹੋ ਗਏ, ਚੌਵੀ ਹਜ਼ਾਰ ਰੁਪਏ ਤੁਹਾਡੇ ਇਹਦੇ ਖਾਤੇ ਵਿੱਚ ਜਮ੍ਹਾਂ ਨੇ। ਦੱਸਣ ਕਿ ਬੀਬੀ ਦੇ ਕਿਹੜੇ ਬੀਬੀ ਦੇ ਖਾਤੇ ਵਿੱਚ ਚੌਵੀ ਹਜ਼ਾਰ ਰੁਪਏ ਅੱਜ ਤਾਈਂ ਪਹੁੰਚੇ? ਜੇ ਦਵਾਨੀ ਪਹੁੰਚੀ ਹੈ ਚੌਵੀ ਹਜ਼ਾਰ ਛੱਡ ਦਿਓ, ਪਹੁੰਚੀ ਕਿਸੇ ਦੇ ਕੋਲ?
ਕੀ ਪਹੁੰਚਦੀ ਹੈ? ਲੇਕਿਨ ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਹ Bhagwant Mann ਨੇ ਲੋਕਾਂ ਦੇ ਉੱਤੇ ਚੜਾਤਾ। ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਤੇ ਇਹ ਪੈਸੇ ਕਿੱਥੇ ਗਏ? ਜਿਹੜੇ ਕਹਿੰਦੇ ਸੀ ਸਾਨੂੰ ਸਕੂਲ ਤੇ ਹਸਪਤਾਲ ਬਣਾਉਣੇ ਆਉਂਦੇ ਨੇ, ਕੋਈ ਸਕੂਲ ਬਣਿਆ ਤੁਹਾਡੇ ਪਿੰਡ 'ਚ, ਤੁਹਾਡੇ ਇਲਾਕੇ 'ਚ, Punjab 'ਚ ਕਿਸੇ ਕੋਨੇ 'ਚ ਇੱਕ ਨਵਾਂ ਹਸਪਤਾਲ, ਇੱਕ ਨਵਾਂ ਸਕੂਲ ਕੋਈ ਬਣਿਆ? ਜੇ ਪੈਸੇ ਦੇਣੇ, ਜੇ ਬਜ਼ੁਰਗਾਂ ਨੂੰ ਪੱਚੀ ਸੌ ਦੀ ਪੈਨਸ਼ਨ ਦੇ ਲਾਰੇ ਲਾਏ ਸੀ, ਕਿਹਦੀ ਪੈਨਸ਼ਨ ਲੱਗੀ ਹੈ ਪੱਚੀ ਸੌ ਦੀ? ਇਹ ਸੱਠ ਹਜ਼ਾਰ ਕਰੋੜ ਰੁਪਏ ਗਏ ਕਿੱਥੇ? ਜਿਵੇਂ ਕਾਂਗਰਸ ਨੇ ਇੱਕ ਲੱਖ ਕਰੋੜ ਰੁਪਇਆ ਲੁੱਟ ਕੇ ਖਾ ਕੇ ਤੁਰ ਗਏ, ਹੁਣ ਇਹ ਤੋਂ ਖਾਣ ਪੀਣ 'ਚ ਲੱਗੇ ਹੋਏ ਨੇ। ਸ਼ਰੇਆਮ ਲੁੱਟ ਮਚਾਈ ਹੋਈ ਹੈ। ਤੁਹਾਨੂੰ ਕਰਜ਼ਾਈ ਕਰਕੇ ਆਪ ਦੀ ਜੇਬਾਂ ਭਰਨ 'ਚ ਲੱਗੇ ਨੇ, ਲੇਕਿਨ ਆਪਣੇ ਵਾਅਦਿਆਂ ਤੋਂ ਸਾਰੇ ਮੁਕਰ ਗਏ।